ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂਗੇ garlic bread, ਜੋ ਕਿ ਬੱਚਿਆਂ ਨੂੰ, ਵੱਡਿਆਂ ਨੂੰ, ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਹੈਗੇ। ਇਹ ਆਪਾਂ ਹਮੇਸ਼ਾ ਕੈਫੇ ਦੇ ਵਿੱਚ ਖਾਂਦੇ ਹਾਂ ਤੇ ਅੱਜ ਅਸੀਂ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਘਰ ਦੇ ਵਿੱਚ ਬਣਾਵਾਂਗੇ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਦੱਸ ਰਹੇ ਹਾਂਗੇ ਕਿਹੜੀ ਕਿਹੜੀ ਸਮੱਗਰੀ ਪੈਣੀ ਆ। Garlic bread ਦਾ ਡੋ ਲਗਾਉਣ ਲਈ ਜੀ ਆਪਾਂ ਨੂੰ ਚਾਹੀਦੀਆਂ ਨੇ ਦੋ ਕੌਲੀਆਂ ਮੈਦੇ ਦੀਆਂ, ਅੱਧੀ ਕੌਲੀ ਪਾਣੀ ਦੀ, ਇੱਕ ਚਮਚਾ ਇਹਦੇ ਵਿੱਚ ਪਾਉਣਾ ਆਪਾਂ ਈਸਟ ਦਾ, ਬਿਲਕੁਲ ਥੋੜ੍ਹਾ ਜਿਹਾ ਪਾਉਣਾ ਨਮਕ, ਚੁਟਕੀ ਭਰ ਨਮਕ, ਛੋਟੇ ਦੋ ਚਮਚ ਪਾਉਣੇ ਨੇ ਆਪਾਂ ਨੇ ਇਹਦੇ ਵਿੱਚ ਚੀਨੀ ਦੇ। ਤੇ ਇਹਨੂੰ ਆਪਾਂ ਦਸ ਮਿੰਟ ਲਈ ਰੱਖ ਦੇਣਾ ਗਾ, ਜਿੰਨਾ ਚਿਰ ਆਪਣਾ ਈਸਟ ਫੁੱਲ ਨਹੀਂ ਜਾਂਦਾ। ਲਗਭਗ ਈਸਟ ਆਪਣਾ ਬਹੁਤ ਜ਼ਿਆਦਾ ਫੁੱਲ ਚੁੱਕਿਆ ਹੈਗਾ, ਤੁਸੀਂ ਦੇਖ ਹੀ ਰਹੇ ਹੋਵੋਗੇ। ਤੇ ਆਪਾਂ ਮੈਦੇ ਦੇ ਵਿੱਚ ਜਿੰਜਰ ਗਾਰਲਿਕ ਪੇਸਟ ਦਾ ਇੱਕ ਚਮਚ ਲਗਾਉਣਾ ਗਾ, ਜੋ ਆਪਾਂ ਡੋ ਬਣਾਉਣਾ ਉਹਦੇ ਵਿੱਚ ਇੱਕ ਚਮਚ ਪਾਉਣਾ ਗਾ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਆਪਣਾ ਈਸਟ ਇਹਦੇ ਵਿੱਚ ਮਿਕਸ ਕਰਕੇ ਡੋ ਲਗਾਉਣਾ ਗਾ। ਤੁਹਾਨੂੰ ਡੋ ਲਗਾ ਕੇ ਦਿਖਾਉਣੀ ਹੁਣ ਮੈਂ। ਲਓ ਜੀ, ਆਪਣਾ ਡੋ ਲੱਗ ਕੇ ਤਿਆਰ ਹੋ ਚੁੱਕਿਆ। ਲਗਭਗ ਆਪਾਂ ਇਹਨੂੰ ਅੱਧੇ ਜਾਂ ਪੌਣੇ ਘੰਟੇ ਲਈ ਰੱਖਾਂਗੇ। ਇਹ ਅੱਧੇ ਤੇ ਪੌਣੇ ਘੰਟੇ ਦੇ ਵਿੱਚ ਬਿਲਕੁਲ ਫੁਲਾਵਟ ਦੇ ਵਿੱਚ ਆ ਜਾਊਗਾ। Garlic bread ਦੀ ਸਟਫਿੰਗ ਲਈ ਜੀ ਆਪਾਂ ਨੂੰ ਦੋ ਪਿਆਜ਼ ਚਾਹੀਦੇ ਨੇ, ਦੋ ਸ਼ਿਮਲਾ ਮਿਰਚ ਤੇ ਸਵੀਟ ਕੋਰਨ ਚਾਹੀਦੇ ਨੇਗੇ, ਲਗਭਗ ਅੱਧੀ ਕੌਲੀ ਤੋਂ ਦੇਖ ਲਓ ਤੁਸੀਂ ਘੱਟੇ ਆ। ਪੀਜ਼ਾ ਪਾਸਤਾ ਪਿਊਰੀ ਚਾਹੀਦੀ ਹੈਗੀ, ਟਮਾਟਰ ਕੈਚਅਪ ਚਾਹੀਦਾ ਗਾ। ਤੇ ਆਪਣਾ ਹੁਣ ਲਗਭਗ ਡੋ ਹੋ ਚੁੱਕਿਆ ਤਿਆਰ ਤੇ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਆਪਣਾ ਡੋ ਬਿਲਕੁਲ ਫੁਲਾਵਟ ਦੇ ਵਿੱਚ ਆ ਚੁੱਕਿਆ ਗਾ, ਤੁਸੀਂ ਦੇਖ ਹੀ ਰਹੇ ਹੋਵੋਗੇ। ਪਹਿਲਾਂ ਬਿਲਕੁਲ ਥੋੜ੍ਹਾ ਜਿਹਾ ਸੀ, ਹੁਣ ਕਿੰਨੀ ਫੁਲਾਵਟ ਦੇ ਵਿੱਚ ਆ ਗਿਆ। ਲਓ ਜੀ, ਆਪਾਂ ਨੇ ਸਬਜ਼ੀਆਂ ਮਿਕਸ ਕਰ ਲਈਆਂ। ਦੋ ਚਮਚ ਦੇ ਕਰੀਬ ਆਪਾਂ ਨੇ ਇਹ ਪੀਜ਼ਾ ਪਾਸਤਾ ਪਿਊਰੀ ਪਾਉਣੀ ਆ। ਦੋ ਚਮਚ ਪਾਉਣੇ ਆ ਆਪਾਂ ਟਮਾਟੋ ਸੌਸ ਦੇ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਆਪਾਂ ਨੇ ਹੁਣ ਗਾਰਲਿਕ ਬਟਰ ਤਿਆਰ ਕਰਨਾ ਗਾ ਜੀ। ਗਾਰਲਿਕ ਬਟਰ ਆਪਾਂ ਬਾਜ਼ਾਰ ਦੇ ਵਿੱਚੋਂ ਵੀ ਲੈ ਸਕਦੇ ਹਾਂ ਤੇ ਘਰ ਦੇ ਵਿੱਚ ਵੀ ਤਿਆਰ ਕਰ ਸਕਦੇ ਹਾਂਗੇ। ਇੱਕ ਚਮਚਾ ਬਟਰ ਦਾ ਹੋਊਗਾ ਆਪਣਾ, ਦੋ ਚਮਚੇ ਆਪਣੇ ਲਗਭਗ ਇਹ ਜਿੰਜਰ ਗਾਰਲਿਕ ਪੇਸਟ ਦੇ ਨੇਗੇ। ਆਪਾਂ ਹੁਣ ਤੁਹਾਨੂੰ ਤਿਆਰ ਕਰਕੇ ਦਿਖਾਉਣੇ ਆਗੇ। ਆਪਾਂ ਇਹ ਗਾਰਲਿਕ ਬਟਰ ਤਿਆਰ ਕਰ ਲਿਆ। ਗਰਮ ਕਰਕੇ ਬਟਰ ਆਪਾਂ ਨੇ ਗਾਰਲਿਕ ਪੇਸਟ ਦੇ ਵਿੱਚ ਪਾਤਾ। ਪਹਿਲਾਂ ਇਹ ਆਪਾਂ ਇਹਨੂੰ ਵੇਲ ਲਵਾਂਗੇ।
ਆਪਾਂ ਇਹਨੂੰ ਗੋਲ ਕਰ ਲਿਆ ਤੇ ਇਹਦੇ ਸੈਂਟਰ ਵਿੱਚ ਆਪਾਂ ਹੁਣ ਗਾਰਲਿਕ ਪੇਸਟ ਲਗਾਵਾਂਗੇ ਜੀ। ਕਿਨਾਰੀਆਂ ਛੱਡ ਦੇਣੀਆਂ ਨੇ ਆਪਾਂ, ਕਿਨਾਰੀਆਂ ਤੱਕ ਨਹੀਂ ਲਗਾਉਣਾ ਹੈਗਾ ਇਹ, ਸਿਰਫ ਸੈਂਟਰ ਸੈਂਟਰ ਦੇ ਵਿੱਚ ਲਗਾਉਣਾ ਹੈਗਾ। ਜਿਹੜੀ ਆਪਾਂ ਨੇ ਸਟਫਿੰਗ ਤਿਆਰ ਕਰਕੇ ਰੱਖੀ ਸੀ, ਹੁਣ ਆਪਾਂ ਨੇ ਇਹ ਸਟਫਿੰਗ ਬਿਲਕੁਲ ਸਾਈਡ ਦੇ ਉੱਪਰ ਧਰ ਦੇਣੀ ਹੈ ਇੱਦਾਂ। ਤੇ ਇਹਦੇ ਉੱਪਰ ਆਪਾਂ ਨੇ ਮੋਜ਼ਰੇਲਾ ਚੀਜ਼ ਲਗਾ ਲੈਣੀ ਆ। ਵੱਧ ਘੱਟ ਤੁਸੀਂ ਕਿਵੇਂ ਵੀ ਲਗਾ ਸਕਦੇ ਹੋ ਮੋਜ਼ਰੇਲਾ ਚੀਜ਼। ਤੇ ਇਹਨੂੰ ਹੁਣ ਆਪਾਂ ਬੰਦ ਕਰਾਂਗੇ garlic bread ਨੂੰ। ਸਾਈਡਾਂ ਦੇ ਉੱਪਰ ਆਪਾਂ ਨੇ ਪਾਣੀ ਲਾ ਲੈਣਾ ਗਾ। ਸਾਈਡਾਂ ਤੇ ਪਾਣੀ ਲਾ ਕੇ ਇਹਨੂੰ ਇਸ ਤਰ੍ਹਾਂ ਨਾਲ ਬੰਦ ਕਰ ਲੈਣਾ ਆਪਾਂ ਨੇ। ਇਹ garlic bread ਬਿਲਕੁਲ ਤੁਹਾਨੂੰ ਕੈਫੇ ਦੇ ਟੇਸਟ ਵਰਗਾ ਹੀ ਟੇਸਟ ਦਊਗਾ। ਇੱਦਾਂ ਨੂੰ ਬੰਦ ਕਰ ਦੇਣਾ। ਲਓ ਜੀ, ਹੁਣ ਇਹਦੇ ਉੱਪਰ ਆਪਾਂ ਤੁਹਾਨੂੰ ਕੱਟ ਲਾਉਣੇ ਦੱਸ ਦਿਆਂਗੇ। ਇਹ ਕੱਟ ਵਿੱਚ ਤੱਕ ਨਹੀਂ ਚਾਹੀਦਾ, ਹਲਕਾ ਹਲਕਾ ਉੱਪਰ ਤੱਕ ਹੀ ਚਾਹੀਦਾ ਗਾ। ਸਿਰਫ ਨਿਸ਼ਾਨ ਹੀ ਬਣਾਉਣੇ ਨੇ ਕੱਟਾਂ ਦੇ। ਤੇ ਆਪਾਂ ਲੈ ਕੇ ਆਏ ਸੀ ਜੀ ਓ ਟੀ ਜੀ, ਤੇ ਆਪਾਂ ਨੇ ਇਹ garlic bread O T G ਦੇ ਵਿੱਚ ਹੀ ਬੇਕ ਕਰਾਂਗੇ। ਓ ਟੀ ਜੀ ਦਾ ਟੈਂਪਰੇਚਰ ਤੁਹਾਨੂੰ ਦਿਖਾ ਰਿਹਾ ਜੀ, ਇਹ ਕਿੰਨੇ ਤੇ ਲਗਾਉਣਾ ਗਾ। ਆਪਾਂ ਨੇ ਇਹਦੀ ਹੀਟ ਕਰਨੀ ਆ ਜੀ ਆਪਾਂ ਦੋ ਸੌ ਦਸ ਤੇ। ਫੈਨ ਰੋਡ ਰੱਖਣੀ ਆ ਆਪਾਂ ਨੇ ਫੋਰਥ ਨੰਬਰ ਤੇ। ਟਾਈਮਿੰਗ ਲਾਉਣੀ ਆ ਆਪਾਂ ਪੰਦਰਾਂ ਮਿੰਟ ਦੀ ਜੀ। ਲਓ ਜੀ, ਆਪਣੇ garlic bread ਤਿਆਰ ਨੇਗੇ ਤੇ ਇਹਨਾਂ ਨੂੰ ਘਰ ਦੇ ਵਿੱਚ ਤੁਸੀਂ ਜ਼ਰੂਰ ਬਣਾਇਓ। ਬਣਾ ਕੇ ਖਾਣ ਤੋਂ ਬਾਅਦ ਵਿੱਚ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਕਿੱਦਾਂ ਦੇ ਬਣੇ ਨੇਗੇ। ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।